ਚੌਵੀ ਘੰਟੇ ਆਪਾਂ ਉਹਦੇ ਹੱਕ 'ਚ ਖੜੇ ਹਾਂ। ਸਾਡੀ
ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਆਮ ਆਮ ਆਦਮੀ ਪਾਰਟੀ 'ਚ ਬਹੁਤ ਐਸੇ ਨੌਜਵਾਨ ਹੈ, ਵਕੀਲ ਸਾਹਿਬ ਵਰਗੇ, ਜਿਨ੍ਹਾਂ ਨੇ ਆਪਣੀਆਂ ਜਾਇਦਾਦਾਂ ਵੇਚ ਕੇ ਆਪਣੀ ਮਿਹਨਤ ਕਰਕੇ ਇਸ ਪਾਰਟੀ ਨੂੰ ਬਣਾਇਆ ਸੀ ਕਿ ਸ਼ਾਇਦ ਇਹ ਇਨਕਲਾਬੀ ਪਾਰਟੀ ਹੈ। ਕਿਆ ਪੂਰੇ ਜਲੰਧਰ ਹਲਕੇ 'ਚੋਂ ਆਮ ਆਦਮੀ ਪਾਰਟੀ ਨੂੰ ਕੋਈ ਐਸਾ ਹੋਣਹਾਰ ਨੌਜਵਾਨ ਨਹੀਂ ਮਿਲਿਆ ਜਿਹਨੂੰ ਟਿਕਟ ਦਿੰਦੇ? ਚਾਰ ਵਾਰ ਕੰਧਾਂ ਟੱਪ ਕੇ ਆਏ ਟੀਨੂ ਨੂੰ ਹੀ ਕਿਉਂ ਟਿਕਟ ਦਿੱਤੀ ਹੈ? ਇਹਦੇ ਬਾਰੇ ਸਪਸ਼ਟ ਕਰੇ ਆਮ ਆਦਮੀ ਪਾਰਟੀ ਕਿ ਕਿਉਂ ਇੱਕ ਬਦਲਾ ਦਲ ਬਦਲੂ ਬੰਦੇ ਨੂੰ ਟਿਕਟ ਦਿੱਤੀ ਗਈ। ਐਸੇ ਨੌਜਵਾਨ ਜਿਹੜਾ ਐਡਵੋਕੇਟ ਵੀ ਹੈ, ਜਿਹੜਾ ਸੀ ਅੱਜ ਨੌਜਵਾਨਾਂ ਦੇ ਵਿੱਚ ਨਿਰਾਸ਼ਾ ਪਾਈ ਜਾ ਰਹੀ ਆਮ ਆਦਮੀ ਕਰਕੇ, ਕਿਉਂਕਿ ਜਿਹੜੇ ਕਹਿੰਦੇ ਸੀ ਅਸੀਂ ਤਾਂ ਕਿਸੇ ਨੂੰ ਵੀ ਗਰੀਬ ਘਰ ਦੇ ਮੁੰਡੇ ਨੂੰ ਵੀ ਟਿਕਟ ਦੇ ਸਕਦੇ ਆ, ਅੱਜ ਉਹਨਾਂ ਨੂੰ ਉਮੀਦਵਾਰ ਆਪਣੀ ਪਾਰਟੀ ਤੋਂ ਨਾ ਲੈ ਕੇ ਬਾਹਰੋਂ ਲਿਆਉਣੇ ਪਏ, ਉਹਦਾ ਕਾਰਨ ਦੱਸੋ। ਸੋ ਮੈਂ ਫੇਰ ਇੱਕ ਵਾਰ ਇਹਨਾਂ ਇਕਵੰਜਾ ਮੈਂਬਰੀ ਕਮੇਟੀ ਜਿਹੜੀ ਇਸ ਫਿਲੌਰ ਹਲਕੇ ਚੋਂ ਛੱਡ ਕੇ ਕਾਂਗਰਸ ਵਿੱਚ ਆਈ ਹੈ, ਉਹਨਾਂ ਦਾ ਸਵਾਗਤ ਕਰਦਾ। ਸਾਡੀ ਜਿਹੜੀ ਮੁਹਿੰਮ ਹੈ, ਸਾਡੀ ਜਿਹੜੀ ਚੋਣ ਮੁਹਿੰਮ ਹੈ, ਉਸ ਨੂੰ ਬਹੁਤ ਬੜਾ ਹੁੰਗਾਰਾ ਮਿਲਿਆ। ਆਮ ਆਦਮੀ ਪਾਰਟੀ ਦਾ ਖਾਸ ਤੌਰ ਤੇ ਫਿਲੌਰ ਹਲਕੇ ਬਿਲਕੁਲ ਸਫਾਇਆ ਹੋ ਗਿਆ। ਮੈਂ ਵੀਰਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਕਹਿੰਦਾ ਵੀ ਬੜੀ ਛੇਤੀ ਇਹ ਗੱਲ ਸਮਝ ਲਈ ਕਿ ਆਮ ਆਦਮੀ ਪਾਰਟੀ ਧੋਖੇਬਾਜ਼ਾਂ ਦੀ ਪਾਰਟੀ ਹੈ। ਬਹੁਤ ਧੰਨਵਾਦ। ਮੈਂ ਸਾਰਿਆਂ ਨੂੰ ਸਰੂਪਾ ਪਾ ਕੇ ਸਨਮਾਨ ਕਰਦਾ।
ਇੱਕ ਚਰਨ ਸਿੰਘ ਨੰਗਲ ਦਾ ਬੇਟਾ ਜੀ।
ਕਾਂਗਰਸ ਪਾਰਟੀ।
ਸਰ ਜੀ, ਅਸੀਂ ਇਸ ਬੇਨਤੀ ਕਰਦੇ ਹਾਂ ਤੁਹਾਡੇ ਕੋਲ, ਜਾਣੀ ਕਿ ਸਾਡੇ ਸੰਧੂ ਭਾਜੀ ਨਾਲ ਗਾਹਾਂ ਵੀ ਕੋਈ ਯਾਨੀ ਕਿ ਇੱਦਾਂ ਦੀ ਨਾ ਹੋਵੇ, ਯਾਨੀ ਕਿ ਇਸੇ ਤਰ੍ਹਾਂ ਜਿੱਦਾਂ ਤੁਹਾਡਾ ਆ ਇੱਥੇ ਬੁਲਾ ਰੱਖਣੇ ਪੈਣਾ।
ਇਕਵੰਜਾ ਦਾ ਸ਼ਗਨ ਪਾਤਾ, ਹੁਣ ਅਗਲਾ ਅਗਲਾ ਸ਼ਗਨ ਕਦੋਂ ਪਾਉਂਗੇ? ਇਕਵੰਜਾ ਬੰਦੇ ਦੇਤੇ, ਅੱਗੇ ਉਹ ਕਦੋਂ ਦਵਾਂਗੇ?
ਆ ਜਾਓ ਭਾਜੀ, ਅੱਗੇ ਆ ਜਾਓ, ਇੱਧਰ ਆ ਜਾਓ।
ਰਾਣਾ ਜੀ, ਅੱਗੇ ਆਓ ਤੁਸੀਂ।
ਸਰ, ਇੱਧਰ
ਮੈਂ ਕਰਦਾ ਬਾਈਟ, ਜੁਆਇਨਿੰਗ ਦਾ ਕਰੋ ਪਹਿਲਾਂ।
ਆ ਵੀ ਆ ਜੀ, ਆ ਜਾਓ ਅੱਗੇ।
ਪਾ ਕੇ ਰੱਖਣੇ ਆਪਾਂ ਨੇ ਉੱਥੇ ਫੋਟੋ ਲੈਣੀ ਹੈ।
ਆਓ ਜੀ, ਆਓ।